ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਸਰੌਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਜੱਜ ਭਾਈ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਚੰਗੀਆਂ ਝੋਟੀਆਂ ਤੁਹਾਨੂੰ ਦਿਖਾਉਣੀਆਂ ਵਾ। ਸਾਰੀਆਂ ਸੂਈਆਂ ਵਾ, ਚੰਗੀਆਂ ਝੋਟੀਆਂ ਤੁਹਾਨੂੰ ਤਿੰਨ ਤੁਹਾਨੂੰ ਦਿਖਾਵਾਂਗੇ ਤੇ ਚਾਰ ਤੁਹਾਨੂੰ ਗਾਵਾਂ ਦਿਖਾਉਣੀਆਂ ਵਾ।
ਬੱਚੇ ਲਿਆਓ ਵੀ ਮਈਆਂ ਦੇ ਬੱਚੇ
ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ, ਪੁੱਛਦੇ ਹਾਂ ਸਾਰੀ ਡਿਟੇਲ।
ਲਿਆ ਬਿੱਲੂ ਨਾਲ ਬੱਚੇ ਉਹ ਲਿਆ ਕੇ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ, ਵਧੀਆ, ਕਿਰਪਾ ਜੀ।
ਮੀਂਹ ਪੈ ਗਿਆ ਅੱਜ ਫੇਰ ਚੰਗਾ ਰੀਝ ਨਾਲ।
ਹਾਂਜੀ,
ਮੀਂਹ ਮੈਂ ਕਿਹਾ ਅੱਜ ਫੇਰ ਚੰਗਾ ਖੁੱਲਾ ਹੀ ਪੈ ਗਿਆ ਵਾ।
ਹਾਂ, ਮੀਂਹ ਦਾ ਫਿਰ ਇਦਾਂ ਹੀ ਆ, ਤੁਹਾਨੂੰ ਪਤਾ ਹੁਣ ਦਿਨ ਚੱਲਣ ਡਿਆ ਮੀਂਹ ਦੇ। ਹਾਂਜੀ, ਹੋਰ?
ਹਾਂਜੀ ਹਾਂਜੀ। ਤੇ ਅੱਜ ਝੋਟੀਆਂ ਲੱਭ ਲਿਆਂਦੀਆਂ ਫਿਰ?
ਹਾਂਜੀ, ਉਧਰ ਗਏ ਹਾਂ ਆਪਾਂ, ਆਪਣੇ ਕਿਸੇ ਕੰਮ ਹੀ ਗਏ ਹਾਂ, ਐਵੇਂ ਝੂਠ ਮਾਰੀਏ, ਮਈਆਂ ਲੈਣ ਗਏ ਹਾਂ, ਕੋਈ ਪਰਸਨਲ ਕੰਮ ਹੀ ਤੇ ਉਧਰ ਗਏ ਹਾਂ।
ਅੱਛਾ
ਮੁੜ ਕੇ ਫਿਰ ਮਈਆਂ ਵੇਖ ਲਈਆਂ ਵੀ ਮਈਆਂ ਵੇਖ ਲਈਏ। ਮਈਆਂ ਲੈਂਦੀਆਂ ਪੰਜ ਹਜ਼ਾਰ ਰੁਪਏ ਦੀ ਪਾ ਕੇ, ਇੱਕ ਉਹ ਗਾਈ ਲਿਆਂਦੀ ਸਾਹੀਵਾਲ।
ਅੱਛਾ
ਹਾਂਜੀ, ਦੋ ਮਈਆਂ ਦਿੱਤੀਆਂ ਰਾਤੀ ਕਿਸੇ ਬੰਦੇ ਨੂੰ, ਉਹਦੇ ਕੋਲ ਦੋ ਗਾਈਆਂ ਲਈਆਂ, ਇੱਕ ਆਹ ਉਰਲੀ ਗਾਈ ਲਈ ਸਾਹੀਵਾਲ ਤੋਂ ਅਗਲੇ ਬੰਨੇ ਵਿੱਚ, ਨਾਲ ਇੱਕ ਉਹ ਪਰਲੀ ਗਾਂ ਲਈ ਹੈ ਬੱਚੇ ਤੋਂ ਬਿਨਾਂ ਵਾਲੀ।
ਅੱਛਾ ਅੱਛਾ, ਠੀਕ ਆ।
ਦੋ ਝੋਟੀਆਂ ਲੈ ਗਿਆ ਬੰਦਾ ਰਾਤੀ ਚਵਾ ਕੇ, ਦੋ ਟਾਈਮ।
ਮਤਲਬ ਪੰਜ ਝੋਟੀਆਂ ਲਿਆਂਦੀਆਂ ਕਿ ਉੱਧਰ?
ਪੰਜ ਝੋਟੀਆਂ ਲਿਆਂਦੀਆਂ ਸੀ, ਇੱਕ ਸਾਹੀਵਾਲ ਗਾਈ ਲਿਆਂਦੀ।
ਠੀਕ ਹੈ, ਛੇ ਡੰਗਰ ਲਿਆਂਦੇ ਸੀ।
ਹਾਂਜੀ ਹਾਂਜੀ, ਛੇ ਲਿਆਂਦੇ ਜੀ।
ਠੀਕ ਹੈ, ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਹੈ ਜੀ ਗੁਰਪਿੰਦਰ ਸਿੰਘ ਜੱਜ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ। ਫੋਨ ਨੰਬਰ ਹੈਗਾ ਬਾਹਠ ਅੱਠ ਚੁਤਾਲੀ ਤਿਰਾਸੀ ਦੋ ਤਿਰਾਨਵੇਂ, ਬਾਹਠ ਅੱਠ ਚੁਤਾਲੀ ਤਿਰਾਸੀ ਦੋ ਤਿਰਾਨਵੇਂ।
ਠੀਕ ਹੈ।
WhatsApp ਵੀ ਇਸੇ ਨੰਬਰ ਤੇ ਚੱਲਦਾ। ਜੇ ਝੋਟੀਆਂ ਦਾ ਰਿਸਪੌਂਸ ਵਧੀਆ ਰਿਹਾ ਤੇ ਜਿਸ ਤਰ੍ਹਾਂ ਗਾਈਆਂ ਬੰਨ੍ਹ ਕੇ ਦਸ ਦਸ ਵੇਚਦੇ ਆ, ਇਸ ਤਰ੍ਹਾਂ ਮਈਆਂ ਵੇਚਿਆ ਕਰਾਂਗੇ।
ਹਾਂਜੀ। ਅੱਛਾ, ਇਦਾਂ ਝੋਟੀਆਂ ਚੱਲਿਆ ਕਰੋਗੀਆਂ ਫਿਰ।
ਹਾਂਜੀ, ਬਾਕੀ
ਤੇ ਉਹ ਵੀ ਚੰਗੀਆਂ ਸ਼ੌਕੀਨ ਝੋਟੀਆਂ।
ਹਰਪ੍ਰੀਤ ਜੀ ਇਦਾਂ ਦੀਆਂ ਲਿਆਵਾਂਗੇ ਜਿੱਦਾਂ ਦੀਆਂ ਆਹ ਕੱਟੀਆਂ ਤੁਸੀਂ ਵੇਖਣ ਡਿਆ ਜੀ।
ਠੀਕ ਹੈ।
ਬਾਕੀ ਇਹ ਆ ਵੀ ਇਹਨਾਂ ਨੂੰ ਇੱਕ ਗੱਲ ਹੈਗੀ ਆ, ਵੇਖੋ ਇੱਧਰ ਗਾਈਆਂ ਹੀ ਆ, ਜਿੱਦਾਂ ਮਰਜ਼ੀ ਵੇਖ ਰਿਹਾ
ਠੰਡੀਆਂ ਸੀਲ ਆ ਕੇ ਪੂਰੀਆਂ। ਤੇ ਆ ਜਿਹੜੀ ਪਹਿਲੇ ਨੰਬਰ ਵਾਲੀ ਝੋਟੀ ਆ, ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ। ਹਰਪ੍ਰੀਤ ਜੀ ਦਿਨ ਕੋਈ ਹਫਤਾ ਲਾ ਲੇ, ਦਸ ਦਿਨ ਲਾ ਲੇ, ਆਪਾਂ ਕੋਈ ਗਿਣੇ ਨਹੀਂ, ਨਾ ਆਪਣੇ ਹੱਥੀਂ ਸਵਾਈ ਆਪਾਂ, ਨਾ ਆਪਾਂ ਝੂਠ ਹੀ ਮਾਰਨਾ, ਨਾ ਆਪਾਂ ਕਿਸੇ ਮੈਂ ਨੂੰ ਬੱਚਾ ਲਾਉਣਾ, ਠੀਕ ਹੈ ਕਿ ਨਹੀਂ?
ਅੱਛਾ ਅੱਛਾ।
ਇੱਧਰ ਵੇਖੋ, ਕਈ ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ, ਕਈ ਹੁੰਦੇ ਵੀਰ ਵੀ ਬੱਚਾ ਲਾ ਕੇ ਪਸਮਾ ਕੇ ਫਿਰ ਮਤਲਬ ਆਪਾਂ ਉਹ ਕੰਮ ਨਹੀਂ ਕਰਨਾ। ਸੱਤ ਵਜੇ ਦੀਆਂ ਝੋਟੀਆਂ ਚੋਈਆਂ ਆ, ਹੁਣ ਟਾਈਮ ਵੇਖ ਲਓ ਕਿੰਨਾ ਹੋ ਗਿਆ, ਠੀਕ ਹੈ।
ਠੀਕ ਹੈ।
ਇਹ ਦੋ ਤੋਂ ਦੋ ਟਾਈਮ ਸਾਡੇ ਕੋਲ ਚਵਾਲੇ, ਉੱਥੋਂ ਅਸੀਂ ਦੋ ਦੋ ਟਾਈਮ ਮਿਲਕਿੰਗ ਇਹਨਾਂ ਦੀ ਕਰਕੇ ਐ ਝੋਟੀ ਕੋਲ ਅਸੀਂ ਚੌਦਾਂ ਕਿਲੋ ਦੁੱਧ ਚੋਇਆ ਇਹ, ਠੀਕ ਹੈ ਜੀ।
ਅੱਛਾ ਅੱਛਾ।
ਇਹਦੇ ਕੋਲ ਵੀ ਅਸੀਂ ਇੰਨਾ ਹੀ ਤੇਰਾਂ ਸਾਢੇ ਤੇਰਾਂ ਕਿਲੋ ਐ ਝੋਟੀ ਕੋਲ ਵੀ ਦੁੱਧ ਚੋ ਕੇ ਲਿਆਂਦਾ ਹੈ, ਉਹਦੇ ਕੋਲ ਪੰਦਰਾਂ ਕਿਲੋ ਚੋਇਆ ਇਹ।
ਠੀਕ ਹੈ।
ਇਹ ਸਿਰਫ ਸਾਡੇ ਕੋਲ ਆਣ ਕੇ ਨਾ ਦੋ ਦਿਨ ਜੀ ਨਹੀਂ ਲਾਇਆ, ਦੁੱਧ ਘਟਾਇਆ ਵਾ। ਹੁਣ ਵੀ ਜਿੰਨਾ ਜਿੰਨਾ ਦੁੱਧ ਹੋਊਗਾ ਉਹਨਾਂ ਨਾਲ ਦੱਸਾਂਗੇ, ਪਰ ਅੱਜ ਦੇ ਵਾਰ ਨੂੰ ਝੋਟੀਆਂ ਦੁੱਧ ਉਹਨਾਂ ਨੇ ਫੇਰ ਕਰ ਜਾਣਗੀਆਂ।
ਅੱਛਾ। ਤੇ ਇਹਦੇ ਕੋਲ ਪਹਿਲੇ ਨੰਬਰ ਵਾਲੀ ਕੋਲ ਕਿੰਨਾ ਹੁਣ ਮੌਕੇ ਤੇ?
ਹੁਣ ਇਹ ਵਕਤ ਜਿਹੜਾ ਇਹਦੇ ਕੋਲ ਦੁੱਧ ਹਰਪ੍ਰੀਤ ਹੈਗਾ ਵਾ, ਦੁੱਧ ਹੋਊਗਾ ਨੌ ਕਿਲੋ ਖੁੱਲਾ ਜਿਹੜਾ ਵਾ, ਪਰ ਆਪਾਂ ਕਵਾਂਗੇ ਅੱਠ, ਠੀਕ ਆ।
ਅੱਛਾ
ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਭਾਵੇਂ ਕੋਈ ਆਪਣਾ ਕੰਡਾ ਲੈ ਆਵੇ ਘਰੋਂ।
ਅੱਛਾ।
ਜਿਹੜਾ ਬੰਦਾ ਸਾਈ ਦੇ ਦੂਗਾ ਸੌਦਾ ਹੋ ਜੇ। ਅੱਜ ਦੇ ਵਾਰ ਨੂੰ ਝੋਟੀ ਸਾਡੀ ਦੁੱਧ ਇੰਨਾ ਨਾ ਕਰੇ ਚੌਦਾਂ ਕਿਲੋ, ਤੇ ਫਿਰ ਸਾਨੂੰ ਜਿੰਨੀ ਸਾਈ ਕੋਈ ਦਊਗਾ ਉਨੀ ਡਬਲ ਪੈਸੇ ਦੇਵਾਂਗੇ।
ਠੀਕ।
ਵੀਡੀਓ ਤੁਹਾਡੀ ਚ ਕਹਿੰਦੇ।
ਤੋਰੋ ਫਿਰ ਇੱਕ ਵਾਰੀ ਨਾ।
ਆਹ ਦੇਖ ਸਕਦੇ,
ਉਹ ਨਹੀਂ ਯਾਰ, ਉਹ ਨਹੀਂ ਕੰਮ ਕਰਨਾ। ਇੱਧਰ ਨੂੰ ਤੋਰ ਯਾਰ, ਸੱਟਾਂ ਨੂੰ ਤੋਰ।
ਬਿਲਕੁਲ ਛੋਟਾ ਸਿੰਗ ਆ ਤੇ ਸੋਹਣੀਆਂ ਝੋਟੀਆਂ ਵਾ ਜਿਹੜੀਆਂ, ਚੰਗੇ ਕੱਦ ਕਾਠ ਦੀ, ਚੰਗੀ ਸਾਂਭੀ ਸੁੰਭੀ ਝੋਟੀ ਆ। ਚਿੱਕੜ ਚੁੱਕੜ ਕਾਫੀ ਹੋਇਆ ਪਿਆ। ਅੱਜ ਲੈ ਆ।
ਮੋੜ ਲਿਆ।
ਬਾਕੀ ਇਹ ਆ ਵੀ ਚੰਗੀਆਂ ਸ਼ੌਕੀਨ ਝੋਟੀਆਂ ਵਾ, ਕੇਲੇ ਦੇ ਬੱਜੀਆਂ ਵੀ ਸੋਹਣੀਆਂ ਲੱਗਦੀਆਂ।
ਬਾਕੀ ਹਰਪ੍ਰੀਤ ਜੀ, ਉਹ ਕੰਮ ਨਹੀਂ ਅਸੀਂ ਕਰਨਾ ਵੀ ਜਿਹੜਾ ਆਪਾਂ ਕਹਿ ਦਈਏ ਵੀ ਇਹ ਕੋਲ ਪੰਦਰਾਂ ਕਿਲੋ ਹੋਣੇ ਆ, ਸੋਲਾਂ ਕਿਲੋ ਆ, ਸਤਾਰਾਂ ਕਿਲੋ ਆ, ਕਿਉਂਕਿ ਇਹਦੀ ਇਹ ਸੂਈ ਗਈ ਮੱਝ, ਇਹ ਮੁੜ ਕੇ ਘੜੀ ਨੂੰ ਕਿਸੇ ਨੇ ਆਣ ਕੇ ਸਾਡੇ ਕੋਲ ਚੋਣੀ ਆ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ।
ਚੋ ਕੇ ਮੁੜ ਕੇ ਕੋਈ ਅਸੀਂ ਕਹੀਏ ਵੀ ਇਦਾਂ ਉਦਾਂ, ਉਹ ਗਲਤ ਗੱਲ ਆ। ਅਗਲਾ ਕੋਈ ਦੂਰੋਂ ਆਵੇ ਇੱਥੇ ਸਾਡੇ ਕੋਲ, ਭਾਵੇਂ ਕੋਈ ਵੀਡੀਓ ਕਾਲ ਤੇ ਚਵਾ ਕੇ ਦੁੱਧ ਦਸ ਕਿਲੋ ਹੋਊਗਾ, ਪਰ ਦੱਸਾਂਗੇ ਅੱਠ, ਕਿਉਂਕਿ ਕੰਮ ਇਹਨਾਂ ਦਾ ਨਵਾਂ ਕਰਨ ਲੱਗੇ ਆ। ਜੇ ਚੰਗੇ ਚੱਲਾਂਗੇ ਤੇ ਫਿਰ ਹਰ ਕੋਈ ਵੀਰ ਭਰਾ ਆਪਣੇ ਨਾਲ ਚੱਲੂਗਾ। ਜੇ ਗਲਤ ਕਰਾਂਗੇ, ਇੱਕ ਵਾਰ ਕਰਤਾ ਗਲਤ, ਤੇ ਫਿਰ ਉਹ ਕੰਮ ਖਰਾਬ ਹੋ ਜਾਣਾ।
ਤੇ ਮੁੱਲ
ਦੁੱਧ ਦਾ ਨਹੀਂ ਝੂਠ ਮਾਰਨਾ ਕੁਝ, ਜੋ ਮਰਜ਼ੀ ਹੋ ਜੇ।
ਤੇ ਮੁੱਲ ਫਿਰ?
ਮੁੱਲ ਹਰਪ੍ਰੀਤ ਜੀ, ਇਹੋ ਜਿਹੀਆਂ ਝੋਟੀਆਂ ਦਾ ਜਿੰਨਾ ਮਰਜ਼ੀ ਕਰਾਈ ਜਾਓ, ਪਰ ਆਪਾਂ ਤੁਹਾਨੂੰ ਇਹ ਪਹਿਲਾਂ ਵੀ ਦੱਸਣ ਆ ਵੀ ਇੱਕ ਵਾਰ ਸ਼ੁਰੂਆਤ ਕਰਨੀ ਆ ਤੇ ਜਿਹੜਾ ਲਿਆਇਆ ਕਰਾਂਗੇ ਹਰ ਫਿਰ ਜਿੰਨੀਆਂ ਵੀ ਲਈਆਂ ਗਈਆਂ, ਇਹ ਨਹੀਂ ਵੀ ਗਿਣਤੀ ਦੀਆਂ, ਮਤਲਬ ਤੁਹਾਡੀ ਵੀਡੀਓ 'ਚ ਪਾਇਆ ਕਰਾਂਗੇ ਜੇ ਚੰਗਾ ਰਿਸਪੌਂਸ ਮਿਲਿਆ ਤੇ, ਨਹੀਂ ਤੇ ਚਲੋ ਗਾਈਆਂ ਦੇ ਵੇਚੀ ਦੀਆਂ ਹੀ ਆ।
ਠੀਕ ਆ। ਹਾਂਜੀ, ਠੀਕ ਆ।
ਮੁੱਲ ਹਰਪ੍ਰੀਤ ਜੀ ਜਿੰਨਾ ਮਰਜ਼ੀ ਕਰੀ, ਇੱਕ ਵੀਹ ਦੀ ਝੋਟੀ ਦੇ ਦਾਂਗੇ।
ਹਾਂਜੀ ਹਾਂਜੀ। ਇੱਕ ਵੀਹ ਦੀ।
ਹਾਂਜੀ,
ਬਾਕੀ ਮੌਕੇ ਤੇ ਕਰ ਦੋਗੇ ਮਾਨਤਾਨ?
ਮਾਂ ਤਾਨ ਕਰਾ ਲਓ ਤੁਸੀਂ, ਬਾਕੀ ਜਿੰਨਾ ਕੁ ਤੁਹਾਨੂੰ ਚੰਗਾ ਲੱਗਦਾ ਕਰਾ ਲਓ। ਬਾਕੀ ਝੋਟੀ ਚੰਗੀ ਬੜੀ ਆ, ਵੇਖ ਲਓ ਇੱਧਰ ਆ ਵੇਖੋ, ਬਿੰਦੀਆਂ ਬੰਦੀਆਂ ਵਾਲੀ ਝੋਟੀ ਆ, ਜਾਤ ਨਸਲ ਬਹੁਤ ਜ਼ਿਆਦੀ ਆ।
ਠੀਕ ਆ,
ਇਹ ਵੀ ਤੁਹਾਨੂੰ ਪਤਾ ਵਾ ਵੀ ਪਲੀ ਝੋਟੀ ਵੇਖ ਲਓ ਕਿੰਨੀ ਆ।
ਠੀਕ ਆ। ਤੇ ਤਾਂ ਵੀ ਕਿੰਨੇ ਕੁ ਦੀ ਦੇ ਦੇਣੀ ਆਪਾਂ?
ਇੱਧਰ ਵੇਖੋ, ਆਹ ਵੇਖੋ ਇੱਧਰ ਸਾਰੀਆਂ, ਇੱਧਰ ਵੇਖੋ ਪੂਛ ਭਾਵੇਂ ਸਾਰੀ ਮਰੋੜ ਕੇ ਇਕੱਠੀ ਕਰ, ਇਹੋ ਜਿਹੀ ਗੱਲ ਨਹੀਂ ਹੈਗੀ, ਜਾਤ ਬਰੀਡ ਵਾਲੀ ਆ ਫੁੱਲ।
ਠੀਕ ਆ। ਕਿੰਨੇ ਦੀ ਕਿੰਨੇ ਦੀ ਝੋਟੀ ਦੇ ਦੇਣੀ ਆਪਾਂ ਇਹ ਜੱਸ ਨੂੰ?
ਕਰਾ ਲਓ ਜੋ ਤੁਸੀਂ ਮਾਨ ਤਾਨ ਕਰਾਉਣਾ ਕਰਾ ਲਓ, ਦੇ ਦਾਂਗੇ ਹਰਪ੍ਰੀਤ ਜੀ, ਤੁਸੀਂ ਕਹਿ ਤਾ ਦੇ ਦਾਂਗੇ।
ਇੱਕ ਪੰਦਰਾਂ ਦੇ ਦਈਏ? ਠੀਕ ਹੈ ਜੀ।
ਹਾਂਜੀ, ਬਾਕੀ ਕੋਈ ਫੋਨ ਲਾਵੇ ਵੀਰ ਭਰਾ। ਬਾਕੀ ਇਹ ਆ ਵੀ ਇਹ ਸੋਨਾ ਵਾ, ਇਹ ਸੋਨਾ ਵਾ, ਸੋਨਾ ਤੁਹਾਨੂੰ ਪਤਾ ਵੀ ਕਦੀ ਨਹੀਂ ਘਟਦਾ, ਇਹਨਾਂ ਵਧਣਾ ਹੀ ਵਧਣਾ ਵਾ।
ਹਾਂਜੀ,
ਨਾਲੇ ਅਜੇ ਇਹ ਨਹੀਂ ਕੋਈ ਹੈਗੀਆਂ ਵੀ ਚੌਥੇ ਆ ਤੀਜੇ ਆ, ਇਹੋ ਜਿਹੀ ਗੱਲ ਨਹੀਂ ਹੈਗੀ ਕੋਈ ਵੀ।
ਠੀਕ ਆ।
ਹਾਂਜੀ, ਇਹ ਹਜੇ ਦੰਦਾਂ 'ਚ ਵੀ ਹੋਣਗੀਆਂ ਝੋਟੀਆਂ।
ਤੇ ਹੁਣ ਆ, ਠੀਕ ਆ।
ਹਾਂਜੀ,
ਤੇ ਹੁਣ ਅਗਲੀ ਝੋਟੀ ਬਾਰੇ ਦੱਸੀਏ ਆਪਾਂ।
ਇਹਦੇ ਮਗਰ ਕੱਟਾ ਨਾ, ਇਹ ਉਹ ਪਹਿਲੇ ਨੰਬਰ ਵਾਲੀ ਜੇ ਕੱਟੀ ਜੇ ਤੇ ਇਹਦੇ ਮਗਰ ਕੱਟਾ ਜੇ।
ਇਹਦੇ ਮਗਰ ਕੱਟਾ ਹੈ, ਇਹਦੇ ਮਗਰ ਕੱਟੀ ਆ ਤੇ ਇਹਦੇ ਮਗਰ ਕੱਟਾ। ਇਹ ਵੀ ਬਿਲਕੁਲ ਛੋਟੇ ਸਿੰਗ ਦੀ ਆ।
ਹਾਂਜੀ,
ਇਹਨੂੰ ਕਿੰਨਾ ਚਿਰ ਹੋ ਗਿਆ ਜੇ ਸੂਈ ਨੂੰ?
ਇਹਨੂੰ ਹਜ਼ਾਰ ਰੁਪਏ ਜੀ ਇੰਨੇ ਕੁ ਦਿਨ ਹੋ ਗਏ ਹੋਣਗੇ, ਦਸ ਦਿਨ ਹੋ ਗਏ ਹੋਣਗੇ, ਬਾਰਾਂ ਹੋ ਗਏ ਹੋਣਗੇ ਝੋਟੀ ਨੂੰ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਮੌਕੇ ਤੇ?
ਇਹਦੇ ਕੋਲ ਹਰਪ੍ਰੀਤ ਜੀ ਆ ਵਕਤ ਠੰਡਾ ਕਰਕੇ ਦੁੱਧ ਹੋਊਗਾ ਦਸ ਤੋਂ ਪਲੱਸ ਹੋਊਗਾ, ਪਰ ਆਪਾਂ ਦਸ ਕਿਲੋ ਮਿਲ ਦਾਂਗੇ।
ਠੀਕ ਆ।
ਹਾਂਜੀ, ਹੋਰ
ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ। ਬਾਕੀ ਬਿਲਕੁਲ ਸੋਹਣੀ ਝੋਟੀ ਆ।
ਇਹ ਝੋਟੀ ਆਪਾਂ ਦੰਦ ਨਹੀਂ ਇਹਦੇ ਮਤਲਬ ਵੇਖੇ ਇਹਦੇ ਦੰਦ ਬੱਲੀ ਚਾਰ ਦੰਦ ਆ ਜੇ ਝੋਟੀ, ਚਾਰ ਹੈ ਨਾ, ਚਾਰ ਦੰਦ ਝੋਟੀ ਆ ਜੇ, ਕੋਈ ਚੈੱਕ ਕਰਕੇ ਜਿਸ ਤਰ੍ਹਾਂ ਮਰਜ਼ੀ ਲੈ ਜੇ।
ਪਹਿਲਾਂ ਨਾ ਦੂਜੇ ਨਾਲ ਝੋਟੀਆਂ ਆਈਆਂ ਜਿਹੜੀਆਂ। ਇਹ ਵਾਲੀ ਚਾਰ ਦੰਦ ਝੋਟੀ ਆ, ਪਹਿਲਾ ਸੂਆ ਇਹਦਾ।
ਹਾਂ, ਇਹਨੂੰ ਕੋਈ ਭਾਵੇਂ ਪਹਿਲੇ ਕਹਿ ਲੇ ਭਾਵੇਂ ਦੂਜਾ ਕਹਿ ਲੇ।
ਪਹਿਲੇ ਦੂਜੇ ਸੂਏ ਝੋਟੀਆਂ ਵਾ ਸਾਰੀਆਂ, ਤੇ ਬਾਕੀ ਚੰਗੇ ਕੱਦ ਕਾਠ 'ਚ ਆ, ਸੋਹਣੀਆਂ ਝੋਟੀਆਂ ਵਾ।
ਹਾਂਜੀ,
ਅੱਜ ਲੈ ਆਓ। ਬਾਕੀ ਸੋਹਣ ਪੁਣੇ 'ਚ ਪੂਰੀਆਂ ਵਾ।
ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਜੀ, ਮੁੱਲ ਕੱਟੀ ਦਾ ਜਿੰਨਾ ਮਰਜ਼ੀ ਕਰਾ ਲਈਏ, ਬਾਕੀ ਇਹ ਚੀਜ਼ਾਂ ਵੇਖ ਕੇ ਆਪਾਂ ਝੋਟੀਆਂ ਤੋਂ ਲਿਆਂਦੀਆਂ ਨੇ, ਅਸੀਂ ਝੋਟੀਆਂ ਲੈਣ ਨਹੀਂ ਹੈਗੇ, ਆਪਣੇ ਕਿਸੇ ਕੰਮ ਗਏ ਹਾਂ।
ਹਾਂਜੀ,
ਇੱਧਰ ਵੇਖੋ।
ਠੀਕ ਆ।
ਹਾਂਜੀ, ਮੁੱਲ ਹਰਪ੍ਰੀਤ ਜੀ ਜਿੰਨਾ ਮਰਜ਼ੀ ਕਰਾਈਏ, ਇਹ ਵੀ ਝੋਟੀ ਇੱਕ ਵੀਹ ਦੀ ਦੇ ਦਾਂਗੇ।
ਇੱਕ ਵੀਹ ਦੀ।
ਪੰਜ ਹਜ਼ਾਰ ਇਹਦੀ ਵੀ ਛੋਟ, ਇੱਕ ਪੰਦਰਾਂ ਦੀ ਝੋਟੀ।
ਅੱਛਾ, ਇਹ ਵੀ ਇੱਕ ਪੰਦਰਾਂ ਦੀ।
ਹਾਂਜੀ
ਠੀਕ ਆ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ, ਇਹਦੇ ਕੋਲ ਹੁਣ ਮੌਕੇ ਤੇ ਕਿੰਨਾ ਦੁੱਧ ਤਿਆਰ ਜੇ?
ਹਰਪ੍ਰੀਤ ਜੀ, ਇਹ ਸੂਆ ਦੂਜਾ ਵਾ ਝੋਟੀ, ਇਹਦੇ ਕੋਲ ਦੁੱਧ ਵੀ ਦਸਾਂ ਤੋਂ ਇਹਦੇ ਕੋਲ ਵੀ ਪਲੱਸ ਹੋਊਗਾ, ਪਰ ਇਹਦਾ ਵੀ ਆਪਾਂ ਦਸ ਕਿਲੋ ਆਖਾਂਗੇ।
ਠੀਕ
ਜਿਹਨੇ ਮੈਂ ਨੇ ਉੱਥੇ ਤੁਹਾਨੂੰ ਪੰਦਰਾਂ ਕਿਲੋ ਦੁੱਧ ਦੋ ਟਾਈਮਾਂ ਦਾ ਚਵਾਇਆ।
ਠੀਕ ਹੈ,
ਮੈਂ ਦਾ ਕੱਦ ਵਜਨ ਵੇਖ ਲਓ ਕਿੰਨਾ ਵਾ।
ਠੀਕ ਆ।
ਹਾਂਜੀ, ਇਹ ਸੂਆ ਦੂਜਾ ਜੀ, ਇਹਦੇ ਮਗਰ ਵੀ ਕੱਟੀ ਆ।
ਬਾਕੀ ਇਹ ਆ ਕਿ ਸਾਂਭ ਕੇ ਵਧਣ ਵਾਲੀਆਂ ਵਾ ਦੁੱਧ ਹਨਾ, ਥੋੜਾ ਦਿਲ ਲਾ ਕੇ ਜਦ।
ਹਰਪ੍ਰੀਤ ਜੀ, ਅਸੀਂ ਨਾ ਹੁਣ ਚਲੋ ਵੀਡੀਓ ਪਾਤੀ ਆ, ਝੋਟੀਆਂ ਹਫਤਾ ਸਾਂਭ ਲੈਂਦੇ ਤੇ ਆਪਾਂ ਨੂੰ ਵੀ ਪਤਾ ਵੀ ਝੋਟੀਆਂ ਕਿੱਥੇ ਕਿੱਥੇ ਜਾਣੀਆਂ, ਕਿੰਨੇ ਕਿੰਨੇ ਦੀਆਂ ਵੇਚਣੀਆਂ, ਪਰ ਆਪਾਂ ਪਹਿਲਾਂ ਤੁਹਾਨੂੰ ਗੱਲ ਕੀਤੀ ਆ ਵੀ ਆਪਾਂ ਇੱਕ ਤਰ੍ਹਾਂ ਕੰਮ ਤੋਰਨਾ ਵਾ। ਕਮਾਈ ਇਹ ਨਹੀਂ ਵੀ ਨਹੀਂ ਕਰਨੀ, ਕਰਨੀ ਜ਼ਰੂਰ ਆ, ਪਰ ਪੱਧਰੀ ਕਰਕੇ ਕਰਾਂਗੇ।
ਠੀਕ ਹੈ।
ਜਦੋਂ ਤੁਹਾਨੂੰ ਪਤਾ ਕੰਮ ਚੱਲਦੇ ਦੇ ਵਿੱਚ ਬੰਦਾ ਦਸ ਵੇਚ ਲੇ ਤੇ ਦਸ ਦਸ ਹਜ਼ਾਰ ਬਣ ਜਾਂਦਾ, ਹਜ਼ਾਰ ਹਜ਼ਾਰ ਕਮਾ ਲਈਏ, ਤੇ ਜੇ ਮੰਨ ਲਓ ਇੱਕੋ ਚ ਦਸ ਹਜ਼ਾਰ ਕਮਾਵਾਂਗੇ ਫਿਰ ਖਲੋਤੇ ਰਹਾਂਗੇ, ਫਾਇਦਾ ਕੋਈ ਨਹੀਂ ਹੈਗਾ।
ਹਾਂਜੀ ਹਾਂਜੀ, ਤੋਰੋ ਫਿਰ ਇੱਕ ਵਾਰੀ ਉਹਨਾਂ ਨੂੰ। ਤੇ ਬਾਕੀ ਕੱਦ ਵਜਨ ਇਹਦਾ ਸਾਰੀਆਂ ਦਾ ਉੱਚਾ ਵਾ,
ਬਹੁਤ ਪਲੀ ਆ ਝੋਟੀ ਵੀਰ ਜੀ।
ਚੰਗੇ ਕੱਦ ਕਾਠ ਦੀ ਆ।
ਆਹ ਚੀਜ਼ ਵੇਖੋ, ਸਾਰੀਆਂ ਮਈਆਂ ਦਾ, ਆਪਣੀ ਇੱਧਰ ਵਾਲੀਆਂ ਮਈਆਂ ਦਾ ਇੰਨਾ ਪੁੜਾ ਨਹੀਂ ਹੁੰਦਾ, ਭਾਵੇਂ ਜੋ ਮਰਜ਼ੀ ਹੋ ਜੇ।
ਆ ਜੋ ਲੈ ਆਇਓ, ਥੋੜਾ ਜਿਹਾ ਡਰਦੀ ਆ। ਬਾਕੀ ਇਹ ਆ ਵੀ ਕੱਦ ਕਾਠ ਪਿੱਠ ਪੁੜੇ ਦੀਆਂ ਚੰਗੀਆਂ ਵਾ, ਜਿਹੜੀਆਂ ਪੂਰੀਆਂ ਸ਼ੌਕੀਨ ਝੋਟੀਆਂ ਵਾ। ਜਿਹੜੇ ਵੀਰ ਸ਼ੌਕੀਨ ਆ ਚੰਗੀਆਂ ਸੋਹਣੀਆਂ ਝੋਟੀਆਂ ਰੱਖਣ ਦੇ, ਉਹਨਾਂ ਵਾਸਤੇ।
ਆਪਾਂ ਨਾ ਹਰਪ੍ਰੀਤ ਜੀ ਗਾਈਆਂ ਦੀ ਵੀਡੀਓ ਬਾਅਦ ਬਣਾਉਣੀ ਆ, ਇੱਕ ਨਾ ਮਈਆਂ ਨੂੰ ਬੱਚੇ ਲਾਉਣੇ ਮਾੜੇ ਜਿਹੇ।
ਅੱਛਾ, ਠੀਕ ਹੈ।
ਆਪਾਂ ਉਹ ਵੇਖ ਲਓ, ਆਪਾਂ ਉਹ ਨਹੀਂ ਕੰਮ ਕੀਤਾ।
ਹਾਂਜੀ ਹਾਂਜੀ,
ਵੀਡੀਓ ਸਾਰੇ ਵੀਰ ਬਣਾਉਂਦੇ ਆ, ਆਪਾਂ ਸਾਰਿਆਂ ਨੂੰ ਕਹਿੰਦੇ ਨਹੀਂ, ਗਲਤ ਨਹੀਂ ਕਿਸੇ ਨੂੰ ਵੀ ਕਹਿੰਦੇ, ਪਰ ਆਪਾਂ ਬੱਚੇ ਲਾ ਕੇ ਅਕੜਾ ਕੇ ਤੁਹਾਨੂੰ ਨਹੀਂ ਜੇ ਵੀਡੀਓ ਪਾਈ ਹੈ ਤੁਹਾਡੇ ਸਾਹਮਣੇ ਜੇ, ਤੁਸੀਂ ਇਹ ਗੱਲ ਦੇ ਗਵਾਹ ਜੇ।
ਠੀਕ ਹੈ, ਠੀਕ ਹੈ।
ਆਪਾਂ ਟਾਈਮ ਤੋਂ ਟਾਈਮ ਝੋਟੀਆਂ ਚੋਈਆਂ ਜੇ, ਆਪਾਂ ਨੂੰ ਉਹ ਕੰਮ ਨਹੀਂ ਹੈਗਾ।
ਚਲੋ
ਹੁਣ ਬੱਚੇ ਲਾ ਕੇ ਆਪਾਂ ਤੁਹਾਨੂੰ ਕਰਾ ਦਾਂਗੇ ਵੀ ਕੀ ਝੋਟੀਆਂ ਬਣਦੀਆਂ ਥੱਲੇ।
ਠੀਕ ਹੈ, ਛੱਡ।
ਹਾਂਜੀ, ਤੇ ਵਹਿ ਠੀਕ ਰੇ ਦੋਂਦੀ
ਆਹ ਦੇਖ ਸਕਦੇ ਜੇ ਬੱਚੇ ਜਿਹੜੇ ਤਿੰਨਾਂ ਥੱਲੇ ਛੱਡੇ ਆ। ਆਹ ਜਿਹੜੀਆਂ ਵਾ ਪਸਮ ਗਈਆਂ ਵਾ ਸਾਰੀਆਂ। ਤੇ ਆ ਪਹਿਲੇ ਨੰਬਰ ਦਿਖਾ ਦਿਓ ਧਾਰਾਂ ਇਹਦੀਆਂ, ਅਗਲੇ ਅਗਲੇ ਥਣਾਂ ਦੀਆਂ ਧਾਰਾਂ ਦਿਖਾ ਦਈਏ ਨਾ ਪਹਿਲਾਂ, ਤੇ ਪਿਛਲੇ ਪਿਛਲੇ ਥਣਾਂ ਦੀਆਂ ਧਾਰਾਂ ਦਿਖਾ ਦਈਏ।
ਪਹਿਲਾਂ ਦੂਜੀਆਂ ਕੱਟੀਆਂ ਨੂੰ ਹਰਪ੍ਰੀਤ ਜੀ ਇੰਨੇ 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 ਥਣ ਨਹੀਂ ਲੱਗੇ ਹੁੰਦੇ।
ਠੀਕ ਆ, ਪਹਿਲੇ ਨੰਬਰ ਤੇ ਜਿਹੜੀ ਝੋਟੀ ਆ ਉਹ ਵਾਲੀ ਆ, ਤੇ ਜਿਹੜੀ ਦੂਸਰੇ ਵਾਲੀ ਆ ਇਹ ਵੀ ਦਿਖਾ ਦਈਏ, ਤੇ ਅਗਲੇ ਥਣਾਂ ਦਾ ਵੀ ਚਵਾ ਦਿਖਾ ਦਈਏ।
ਥੱਲੇ ਨਾ ਮਾਰ ਯਾਰ
ਠੀਕ ਆ, ਤੇ ਇਹਦੇ ਇੱਕ ਮਿੰਟ ਥਣ ਦਿਖਾ ਦਈਏ ਇਹਦੇ ਲਾਗੇ ਤੋਂ ਆਪਾਂ। ਠੀਕ ਹੈ ਜੀ। ਤੇ ਆਹ ਦੇਖ ਸਕਦੇ ਆਹ ਝੋਟੀ ਆ ਜਿਹੜੀ ਦੂਸਰੇ ਨੰਬਰ ਤੇ ਆ। ਤੇ ਹੁਣ ਤੀਸਰੇ ਵਾਲੀ ਵੀ ਦਿਖਾ ਦਈਏ ਤੁਹਾਨੂੰ।
ਆਹ ਦੇਖ ਸਕਦੇ ਜੀ। ਤੇ ਪਿਛਲੇ ਥਣਾਂ ਦਾ ਵੀ ਦਿਖਾ ਦਈਏ ਚਵਾ। ਬਾਕੀ ਇਹ ਆ ਵੀ ਚਲੋ ਕੋਈ ਫੋਨ ਲਾਵੇ, ਮਾਨ ਤਾਨ ਖੁੱਲ੍ਹਾ ਹੋ ਜਾਊਗਾ। ਠੀਕ ਹੈ ਵੀਰ ਜੀ, ਇਹਦੇ ਵੀ ਥਣ ਦੇਖ ਸਕਦੇ ਲਾਗੇ ਤੋਂ। ਠੀਕ ਹੈ ਜੀ। ਤੇ ਗਾਵਾਂ ਹੁਣ ਤੁਹਾਨੂੰ ਦਿਖਾਈਏ ਜਿਹੜੀਆਂ ਦਿਖਾਉਣੀਆਂ ਵਾ।
ਆਹ ਰੁਪਏ ਜੀ ਸਾਹੀਵਾਲ ਲਿਆਂਦੀ ਹੈ ਜੀ ਗਾਂ ਉਧਰੋਂ।
ਇਹ ਗੱਭਣ ਜੇ?
ਹਾਂਜੀ, ਗੱਭਣ, ਇਹ ਚੌਗੀ ਇਹਦੇ ਦੰਦਾਂ ਤੋਂ ਜੀ।
ਸੂਆ ਪਹਿਲਾ।
ਪਹਿਲਣ ਇਹਨੇ ਸੂਣਾ ਵੱਛੀ ਨੇ ਜੀ।
ਅੱਛਾ,
ਹਾਂਜੀ, ਦੁੱਧ ਕੋਈ ਇਹਦਾ ਵੀਹ ਕਿਲੋ ਗਿਣ ਲੇ, ਕੋਈ ਪੰਦਰਾਂ ਗਿਣ ਲੇ, ਕੋਈ ਬਾਰਾਂ ਗਿਣ ਲੇ, ਕੋਈ ਜਿੰਨਾ ਮਰਜ਼ੀ ਗਿਣ ਲੇ। ਸਾਡੀ ਦਿਮਾਗ ਨਾਲ, ਸਾਡੇ ਅਕਲ ਨਾਲ ਇਹ ਪੰਦਰਾਂ ਕਿਲੋ ਦੁੱਧ ਵੱਛੀ ਦੇਈ ਜਾਊਗੀ ਰਮਾਨ ਨਾਲ।
ਠੀਕ ਆ,
ਹਾਂਜੀ, ਬਾਕੀ ਹੈ ਉਧਰ ਦੀ ਆ, ਉਧਰੋਂ ਇਹ ਲਿਆਂਦੀ ਮਈਆਂ ਦੇ ਨਾਲ ਪਾ ਗਈ।
ਠੀਕ। ਚਲੋ ਖੋਲੋ ਫਿਰ ਤੋਰੀਏ।
ਹਾਂਜੀ, ਇਹ ਧਲਿਆਰੇ ਦਾ ਥੋੜਾ ਜਿਹਾ ਕਰਦੀ ਕਿਉਂਕਿ ਉਹਨਾਂ ਗਲ 'ਚ ਇਹਦੇ ਸੰਗਲੀ ਪਾਈ, ਉਹ ਸਾਡੇ ਕੋਲ ਪਈ, ਅਸੀਂ ਲਾਹ ਕੇ ਤੇ ਹੁਣ ਨੁਕਤਾ ਨੁਕਤਾ ਇਹਨੂੰ ਪਾਇਆ, ਧਲਿਆਰੇ ਦਾ ਕਰਦੀ ਥੋੜਾ ਜਿਹਾ।
ਬਾਕੀ ਸੋਹਣੀ ਸਾਹੀਵਾਲ ਆ, ਚੰਗੇ ਕੱਦ ਕਰਤੀ।
ਹਾਂਜੀ, ਵੀ ਇਹ ਆ ਵੀ ਪਿਓਰ ਪਿਓਰ ਨਿਸ਼ਾਨੀਆਂ ਵਾ ਜਿਹੜੀਆਂ ਪਿਓਰ ਹੁੰਦੀਆਂ। ਬਚ
ਥੋੜਾ ਤਿਲਕ ਗਈ ਆ ਜਗ੍ਹਾ, ਫਿਰ ਅੱਜ ਤਿਲਕਣ ਵਾਲੀ ਆ। ਅੱਜ ਲੈ ਵੀਰ ਜੀ। ਸ਼ੱਬੂ ਦਾ ਜਿਹੜਾ ਕਰਦੀ, ਜਿਸ ਤਰ੍ਹਾਂ ਕਿ ਵੀਰ ਜੀ ਉਹਨਾਂ ਨੇ ਆਪਾਂ ਨੂੰ ਦੱਸਿਆ ਉਹਨੇ।
ਨਾ ਕਰ ਹਰਪ੍ਰੀਤ ਜੀ, ਅਜੇ ਬਣ ਜਾਣੀਆਂ, ਢਿੱਲਾ ਢੁੱਲਾ ਬੜੀ ਆ, ਉਹਦਾ ਡਰਦੀ ਆ ਵੱਛੀ ਥੋੜੀ ਜਿਹੀ, ਹੋਰ ਗੱਲ ਕੋਈ ਨਹੀਂ।
ਅਜੇ ਤਿਆਰ ਤਿਆਰ ਹੋਣੀ ਆ ਪੂਰੀ ਅਜੇ, ਹਨਾ।
ਹਾਂਜੀ,
ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ ਜਿਸ ਤਰ੍ਹਾਂ ਜਾਤ ਬਰੀਡ ਆ, ਭਾਵੇਂ ਪੰਜਾਹ ਕਰ ਲਈਏ, ਭਾਵੇਂ ਪੰਤਾਲੀ ਕਰ ਲਈਏ,
ਹਾਂਜੀ,
ਚਾਲੀ ਜੋ ਜੋ ਤੁਸੀਂ ਛੋਟ ਕਹੋਗੇ ਉਹ ਕਰ ਦਾਂਗੇ।
ਦੋ ਹਜ਼ਾਰ ਛੱਡ ਦਈਏ ਫਿਰ,
ਚਾਰ ਹਜ਼ਾਰ ਕਰ ਦਾਂਗੇ, ਛੱਤੀ ਹਜ਼ਾਰ ਦੀ ਜੈਸ ਨੂੰ ਵੱਛੀ ਦੇ ਦਾਂਗੇ, ਉਹ 'ਚ ਛੋਟ ਕਰ ਦਾਂਗੇ।
ਛੱਤੀ ਹਜ਼ਾਰ ਦੀ ਦੇ ਦੇਣੀ ਹੈ।
ਹਾਂਜੀ
ਬਾਕੀ ਕੱਦ ਕਾਠ ਪੱਖੋਂ ਪੂਰੀ ਜਵਾਨ ਆ ਤੇ ਚੰਗੀ ਸਾਹੀਵਾਲ ਆ, ਥਣ ਵੀ ਇਹਦੇ ਹੁਣ ਤੋਂ ਹੀ ਹੱਥ 'ਚ ਆਉਣ ਵਾਲੇ ਆ।
ਹਾਂਜੀ ਹਾਂਜੀ ਥਣ ਥੁਣ ਬਹੁਤ ਵਧੀਆ ਲੱਗੇ, ਬਾਕੀ ਪਾਸ ਕੀਤੀ, ਠੰਡੀ ਠੁੰਡੀ ਆ, ਕੋਈ ਗੱਲ ਨਹੀਂ ਇਸ ਤਰ੍ਹਾਂ ਦੀ।
ਠੀਕ ਆ। ਤੇ ਆ ਸੂਈ ਗੱਭਣ ਜੇ?
ਇਹ ਸੂਈ ਆ ਜੀ,
ਹੁਣ ਸੂਈਆਂ ਆ ਗਈਆਂ ਗਾੜੀ, ਹਨਾ। ਚਲੋ ਤੋਰੋ ਫਿਰ ਇਹਨੂੰ ਵੀ। ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਕੋਈ ਦਸ ਕੁ ਦਿਨ ਹੋ ਗਏ ਹੋਣਗੇ ਜੀ।
ਤੇ ਦੁੱਧ ਕਿੰਨਾ ਤਿਆਰ ਕਰ ਗਈ ਜੇ?
ਦੁੱਧ ਹਰਪ੍ਰੀਤ ਜੀ ਇਹ ਨਾ ਅਸੀਂ ਰਾਤੀ ਝੋਟੀਆਂ ਦੋ ਦਿੱਤੀਆਂ ਨੇ, ਇੱਕ ਇਹ ਗਾਈ ਤੇ ਇੱਕ ਉਹ ਪਰਲੀ ਵਿੱਚ ਲਈਆਂ ਦੋਵਾਂ ਝੋਟੀਆਂ ਨੇ।
ਅੱਛਾ, ਠੀਕ ਆ,
ਹਾਂਜੀ, ਪੰਜ ਲਿਆਂਦੀਆਂ ਇਹ ਝੋਟੀਆਂ, ਇਹ ਉਹਦੇ ਵਿੱਚ ਲਈਆਂ ਨੇ। ਉਹਨਾਂ ਨੇ ਇਹ ਗੱਲ ਸਾਨੂੰ ਕਹੀ ਆ ਵੀ ਦੁੱਧ ਇਹਦੇ ਕੋਲ ਇਹ ਵਕਤ ਚੌਦਾਂ ਪੰਦਰਾਂ ਕਿਲੋ ਆ, ਪਰ ਆਪਾਂ ਤੇਰਾਂ ਕਿਲੋ ਕਰਕੇ ਗਾਈ ਲਈ ਆ ਜੀ।
ਠੀਕ ਆ।
ਹਾਂਜੀ, ਆਪਾਂ ਕਹਾਂ ਉਹਨਾਂ ਨੇ ਪੰਦਰਾਂ ਕਿਲੋ ਕਿਹਾ ਸੀ, ਪਰ ਆਪਾਂ ਤੇਰਾਂ ਕਿਲੋ ਕਰਕੇ ਲਈ ਆ।
ਤੇ ਕਿੰਨਾ ਕੁ ਤਰ੍ਹਾਂ ਚਵਾਈ ਜਾਊਗੀ?
ਦੁੱਧ ਹਰਪ੍ਰੀਤ ਜੀ ਸਤਾਰਾਂ ਅਠਾਰਾਂ ਕਿਲੋ ਅੱਛੀ ਰਮਾਨ ਨਾਲ ਚਵਾ ਦੂਗੀ। ਬਾਕੀ ਜਾਤ ਬਰੀਡ ਬਹੁਤ ਜ਼ਿਆਦਾ ਸੋਹਣੀ ਆ, ਇੰਨਾ ਦੁੱਧ ਚ ਚਵਾ ਦੂਗੀ।
ਤੋਰੋ ਫਿਰ ਇਹਨੂੰ।
ਥਣ ਭਾਂਡਾ ਹੀ ਦੱਸਦਾ ਵੀ ਇੰਨਾ ਦੁੱਧ ਤੇ ਹੈਗਾ ਹੀ ਆ, ਚੌਦਾਂ ਪੰਦਰਾਂ ਕਿਲੋ ਤੇ ਹੁਣ ਵੀ ਹੈਗਾ, ਪਰ ਆਪਾਂ ਤੇਰਾਂ ਕਿਲੋ ਕਹਾਂਗੇ ਕਿਉਂਕਿ ਆਪਾਂ ਚੋਈ ਨਹੀਂ ਉਹਨਾਂ ਦੇ ਘਰ, ਆਪਾਂ ਸਿਰਫ ਧਾਰਾਂ ਮਾਰ ਕੇ ਲਿਆਂਦੀ ਆ।
ਹਾਂਜੀ ਹਾਂਜੀ, ਠੀਕ ਆ, ਠੀਕ ਆ।
ਇਹ ਹੁਣੇ ਸਵੇਰੇ ਲਿਆਂਦੀਆਂ ਦੋਵੇਂ ਗਾਈਆਂ।
ਇਹ ਅੱਜ ਹੀ ਆਈਆਂ ਦੋ ਗਾਵਾਂ। ਆਜੋ ਲੈ ਵੀਰ ਜੀ। ਬਾਕੀ ਸੂਈ ਸਵਾਈ ਜਰਸੀ ਆ, ਭਾਰੇ ਪੱਲੇ ਦੀ ਆ ਜਿਹੜੀ।
ਆ ਕੇ ਬਾਹਰ ਚੋਗਾ ਨਾਲ ਆ ਚੋਵੋ ਆ ਕੇ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਹਰਪ੍ਰੀਤ ਜੀ, ਮੁੱਲ ਵੱਛੀ ਦਾ ਜਿੰਨਾ ਮਰਜ਼ੀ ਕਰੀ ਜਾਈਏ, ਥਣ ਭਾਂਡਾ ਤੇ ਵੀਹ ਲੀਟਰਾਂ ਵਾਲਾ ਵਾ, ਪਰ ਆਪਾਂ ਇਹ ਕਹਿੰਦੇ ਆ ਵੀ ਚਲੋ ਸਤਾਰਾਂ ਅਠਾਰਾਂ ਕਿਲੋ ਦੇਈ ਜਾਵੇ।
ਹਾਂਜੀ,
ਮੁੱਲ ਇਹਦਾ ਪੰਜਾਹ ਹਜ਼ਾਰ ਆ, ਚਾਰ ਹਜ਼ਾਰ ਵਿੱਚੋਂ ਛੋਟ ਆ, ਛਿਆਲੀ ਹਜ਼ਾਰ ਦੀ ਵੱਛੀ ਜੱਸ ਨੂੰ ਦੇ ਦਾਂਗੇ, ਉਹ ਚੋਂ ਦੋ ਸੌ ਛੋਟ ਕਰ ਦਾਂਗੇ।
ਛਿਆਲੀ ਹਜ਼ਾਰ ਦੀ ਦੇ ਦੇ। ਠੀਕ ਹੈ ਜੀ। ਤੇ ਆ ਵੀ ਜਰਸੀ ਸੂਈ ਸਵਾਈ ਆ, ਤੋਰ ਦੋ ਫਿਰ ਇੱਕ ਵਾਰੀ ਇਹਨਾਂ ਨੂੰ। ਇਹਨੂੰ ਕਿੰਨੇ ਦਿਨ ਹੋ ਗਏ ਵੀਰ ਜੀ ਸੂਈ ਨੂੰ?
ਇਹਨੂੰ ਹਰਪ੍ਰੀਤ ਜੀ ਸੂਈ ਨੂੰ ਅੱਜ ਹਫ਼ਤੇ ਤੋਂ ਵੱਧ ਹੋ ਗਏ ਹੋਣਗੇ।
ਤੇ ਦੁੱਧ ਕਿੰਨਾ ਤਿਆਰ ਕਰ ਗਏ?
ਵੱਛੀ ਇਹਦੇ ਮਗਰ ਆ, ਦੁੱਧ ਆ ਵਕਤ ਇਹਦੇ ਕੋਲ ਹੁਣ ਜਿਹੜਾ ਖੁੱਲਾ ਡੁੱਲਾ ਵਾ ਸਤਾਰਾਂ ਕਿਲੋ ਹੋਊਗਾ।
ਤਿਆਰ ਜਿਹੜਾ ਤੇ
ਹਾਂਜੀ, ਸਤਾਰਾਂ ਕਿਲੋ ਹੋਊਗਾ। ਆਪਾਂ ਪੰਦਰਾਂ ਮਤਲਬ ਲੀਟਰ ਨਾਲ ਕੰਡੇ ਨਾਲ ਜਿਸ ਤਰ੍ਹਾਂ ਮਰਜ਼ੀ ਕੋਈ ਝਿੱਗ ਕਰ ਲੇ, ਵਿਖਾਵਾ ਵੀਹ ਕਿਲੋ ਦਾ ਹੋਊਗਾ, ਪਰ ਸਤਾਰਾਂ ਕਿਲੋ ਜਿਹੜਾ ਪੱਕਾ ਹੋਊਗਾ
ਅੱਛਾ, ਤੇ ਇਹਦੇ ਅਜੇ ਦੁੱਧ ਵਾਜੂਗੀ ਹੋਰ?
ਦੁੱਧ। ਹਰਪ੍ਰੀਤ ਜੀ ਨੇ ਵੀਹ ਕਿਲੋ ਵੱਛੀ ਨੇ ਕਰ ਦੇਣਾ, ਹੁਣ ਠੰਡਾ ਮੌਸਮ ਹੋ ਗਿਆ, ਇੰਨਾ ਦੁੱਧ ਦੇ ਦੇਣਾ ਇਹਨੇ।
ਤੋਰੋ ਫਿਰ ਇੱਕ ਵਾਰੀ ਨੂੰ।
ਬਾਕੀ ਆ ਵੇਖੋ ਠੰਡੀ ਠੰਡੀ ਬਹੁਤ ਜ਼ਿਆਦੀ, ਜਿਸ ਤਰ੍ਹਾਂ ਮਰਜ਼ੀ ਬੈਠੇ ਰਹੋ ਥੱਲੇ।
ਠੀਕ ਹੈ।
ਹਾਂਜੀ,
ਬਾਕੀ ਗਾਂ ਨੂੰ ਵੀ ਚੰਗੀ ਬਣੀ ਤੇ ਪਛਾਣ ਵੀ ਚੰਗੀ ਬਣੀ ਹੈ। ਤੇ ਇਹਦਾ ਫਿਰ ਮੁੱਲ?
ਮੁੱਲ ਰੁਪਏ ਦੀ ਸੱਠ ਹਜ਼ਾਰ ਆ, ਪਚਵੰਜਾ ਹਜ਼ਾਰ ਦੀ ਵੱਛੀ ਜੱਸ ਨੂੰ ਦੇ ਦਾਂਗੇ, ਉਹ ਚੋਂ ਮਾਨਤਾਨ ਕਰ ਦਾਂਗੇ ਜੀ।
ਪਚਵੰਜਾ ਹਜ਼ਾਰ ਦੇ। ਚਲੋ ਬਾਕੀ ਕੋ ਫੋਨ ਲਾਵੇ ਹਨਾ।
ਕਰ ਦਾਂਗੇ, ਫੋਨ ਲਾਵੇ ਕੋਈ ਕਰ ਦਾਂਗੇ ਮਾਨਤਾਨ।
ਤੇ ਹੁਣ ਇੱਕ ਐਂਡ ਤੇ ਆ ਗਿਆ ਵੀ ਸੂਈ ਸਵਾਈ ਆ।
ਹਰਪ੍ਰੀਤ ਜੀ, ਇਹ ਵੀ ਉਹ ਪਰਲੀ ਵੱਛੀ ਤੇ ਇਹ ਦੋਵੇਂ ਮਹੀਂ ਜਾਂ ਮਹੀਆਂ ਦੋਵਾਂ ਚ ਪਾਈਆਂ ਨੇ, ਤੇ ਇਹਦੇ ਕੋਲ ਦੁੱਧ ਅਸੀਂ ਨਹੀਂ ਜੇ ਚੋਕ ਲਿਆਂਦਾ, ਐਵੇਂ ਤੁਹਾਨੂੰ ਆਖੀ ਉਹ ਵੀ ਵੱਛੀ ਨਹੀਂ ਚੋਈ, ਉਹਦੀਆਂ ਸਿਰਫ ਧਾਰਾਂ ਮਾਰੀਆਂ, ਥਣਾਂ ਦੀ ਸਾਡੀ ਗਰੰਟੀ ਹੋਊਗੀ।
ਅੱਛਾ, ਠੀਕ ਆ। ਅੱਛਾ,
ਚਲੋ ਦੁੱਧ ਵੀ ਜਿੰਨਾ ਉਹਨਾਂ ਦੱਸਿਆ ਸੀ ਉਹਨਾਂ ਕੋਲ ਜੇ ਪੈਸੇ ਲੈਣੇ, ਇਹੋ ਜਿਹੀ ਕੋਈ ਗੱਲ ਨਹੀਂ ਆ।
ਠੀਕ ਆ।
ਤੇ ਆ ਵੀ ਜਿਹੜੀ ਵੱਛੀ ਆ, ਇਹ ਵੀ ਉਹਨਾਂ ਕਹਿੰਦੇ ਵੀ ਇਹ ਸੂਈ ਆ ਪੰਜੀਆਂ ਦਿਨਾਂ ਦੀ, ਵੀਹਾਂ ਦਿਨਾਂ ਦੀ, ਪੰਜੀਆਂ ਦਿਨਾਂ ਦੀ ਕਹੀ ਜਾਂਦੇ, ਪਰ ਆਪਾਂ ਇਹਨੂੰ ਆਪਾਂ ਨਹੀਂ ਜੇ ਕਹਿੰਦੇ ਵੀ ਇਹ ਮਹੀਨੇ ਦੀ ਸੂਈ ਆ, ਡੇਢ ਦੀ ਸੂਈ ਆ, ਕਿਉਂਕਿ ਆਪਾਂ ਤੇ ਨਾ ਉਹਨਾਂ ਘਰ ਬੱਚਾ ਵੇਖਿਆ ਤੇ ਨਾ ਸਾਨੂੰ ਉਹਨਾਂ ਬੱਚਾ ਦਿਖਾਇਆ।
ਅੱਛਾ, ਹਾਂਜੀ,
ਇਹ ਕਹਿੰਦੇ ਇਹ ਮਰ ਗਿਆ ਬੱਚਾ ਬੜੇ ਚਿਰ ਦਾ, ਠੀਕ ਹੈ ਕਿ ਨਹੀਂ?
ਠੀਕ ਆ।
ਸਾਨੂੰ ਨਹੀਂ ਪਤਾ ਮਹੀਨੇ ਦੀ ਸੂਈ ਆ, ਡੇਢ ਦੀ ਸੂਈ ਆ। ਉਹ ਦੁੱਧ ਕਹਿੰਦੇ ਸੀ ਬਾਰਾਂ ਕਿਲੋ, ਪਰ ਆਪਾਂ ਦੁੱਧ ਕਹਾਂਗੇ ਅੱਠ ਕਿਲੋ, ਠੀਕ ਆ।
ਹਾਂਜੀ, ਠੀਕ ਆ।
ਉਦਾਂ ਸਾਨੂੰ ਪਤਾ ਵਾ ਵੀ ਜਿੰਨਾ ਦੁੱਧ ਉਹਨਾਂ ਦੱਸਿਆ ਉਨਾ ਹੀ ਆ, ਹੈਗਾ ਬਾਰਾਂ ਕਿਲੋ ਹੀ ਆ, ਪਰ ਅੱਠ ਦਸ ਕੋਈ ਗਿਣ ਲਏ, ਚਲੋ ਜ਼ਿਆਦਾ ਨਹੀਂ ਆਪਾਂ ਕਹਿੰਦੇ ਵੀ ਐਵੇਂ ਕਹੀਏ ਵੀ ਪੰਦਰਾਂ ਕਿਲੋ ਇਹਦੇ ਥੱਲੇ।
ਹਾਂਜੀ, ਤੋਰੋ ਫਿਰ ਇੱਕ ਦਿਨ। ਅੱਠ ਦਸ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਵੀ ਹੈਗਾ।
ਹਾਂ, ਤੇ ਬਾਕੀ ਉਹਨਾਂ ਦੀ ਸਾਂਭ ਦਾ ਪਤਾ ਲੱਗਣ ਹੀ ਡਿਆ ਹੋਣਾ ਵੀਡੀਓ, ਚਲੋ ਮੇਰੀ ਭਾਵੇਂ ਵੇਖ ਹੀ ਲੈਣੀ ਉਹਨਾਂ ਵੀ। ਆਹ ਵੇਖੋ ਚਿੱਚੜ ਕਿੰਨੇ ਦੁੱਧ ਵਾਲੀ ਆ ਗਾਈ, ਇਹ ਵੀ ਦੁੱਧ ਕਰ ਜੂਗੀ ਅੱਜ ਦੇ ਵਾਰ ਨੂੰ ਪੰਦਰਾਂ ਕਿਲੋ।
ਠੀਕ ਹੈ, ਅੱਜ ਲੈ ਆਵੇ ਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਨਹੀਂ ਹਰਪ੍ਰੀਤ ਜੀ, ਇਹ ਚੋਂ ਕੋਈ ਕਮਾਉਣਾ ਨਹੀਂ, ਇਹ ਜਿੰਨੇ ਜਿੰਨੇ ਚ ਪਾਈਆਂ ਆਪਾਂ ਉਨੇ ਉਨੇ ਦੀਆਂ ਦੱਸਣੇ ਆ।
ਠੀਕ ਆ।
ਇਹ ਆਪਾਂ ਮੁੱਲ ਇਹਦਾ ਪੰਜੀ ਛੱਬੀ ਬਾਈ ਜੋ ਮਰਜ਼ੀ ਕਰਾ ਲਈਏ, ਵੀਹ ਹਜ਼ਾਰ ਤੋਂ ਮਾਨ ਕਰ ਦਾਂਗੇ।
ਅੱਛਾ, ਵੀਹ ਹਜ਼ਾਰ ਚ ਮਾਨ ਕਰ ਦਿਓ।
ਹਾਂਜੀ, ਵੀਹ ਹਜ਼ਾਰ ਤੋਂ ਕਰ ਦਾਂਗੇ।
ਠੀਕ ਆ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਕਹਿਣਾ ਇਹੋ ਹੀ ਆ ਵੀ ਜਿਹੜੀਆਂ ਮਤਲਬ ਸੂਈਆਂ ਝੋਟੀਆਂ ਵਾ ਆਪਣੇ ਕੋਲ, ਉਹ ਦੁੱਧ ਅੱਜ ਦੇ ਵਾਰ ਨੂੰ ਝੋਟੀਆਂ ਸਾਰੀਆਂ ਹੀ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਕਿਲੋ ਕਰ ਜਾਣਗੀਆਂ।
ਠੀਕ ਆ।
ਮਤਲਬ ਇਹ ਨਹੀਂ ਵੀ ਅਸੀਂ ਆਪਣੇ ਹੱਥੀਂ ਚੋਈਆਂ ਵਾ।
ਠੀਕ ਆ।
ਤੁਹਾਡੀ ਵੀਡੀਓ 'ਚ ਕਹਿੰਦੇ ਆ ਵੀ ਜਿਹੜਾ ਬੰਦਾ ਸੇਵਾ ਕਰੂਗਾ, ਜੇ ਨਾ ਝੋਟੀਆਂ ਦੁੱਧ ਕਰਨ ਫਿਰ ਵੀ ਅਸੀਂ ਜ਼ਿੰਮੇਵਾਰ ਹਾਂ, ਦੱਸੋ ਕੀ ਜਾਣਾ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਇਹ ਆ ਵੀ ਇੱਥੇ ਆ ਗਿਆ, ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।